ਜ਼ਿੰਦਾਬਾਦ! NHM ਯੂਨੀਅਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ!
ਆਹ ਕੀ ਹੋਇਆ? ਆਹ ਕੀ ਹੋਇਆ? ਆਹ ਕੀ ਹੋਇਆ?
ਸਰਕਾਰ ਕਰਦੀ ਕੀ? ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ! ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਗੱਲ ਨਹੀਂ ਸੁਣਦੀ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੱਲ ਨਹੀਂ ਸੁਣਦੀ, ਹਾਏ ਹਾਏ! ਹਾਏ ਹਾਏ! ਹਾਏ ਹਾਏ!
ਜ਼ਿੰਦਾਬਾਦ!
ਦੱਬ ਕੇ ਪਿੱਟੋ! ਕਰੋ ਸਿਆਪਾ! ਇਹ ਕੀ ਹੋਇਆ?
ਨਹੀਂ ਹੋਇਆ।
ਪਾਣੀ ਭਰ ਗਿਆ ਗੱਡੀ 'ਚ।
ਚੌਧਰੀ, ਅਸੀਂ national health mission ਪੰਜਾਬ ਸਰਕਾਰ 'ਚ ਕੰਮ ਕਰ ਰਹੇ 10-15 ਸਾਲ ਤੋਂ। ਇਹਦੇ ਵਿੱਚ ਵੀ ਡਾਕਟਰ ਵੀ ਹੈਗੇ ਆ ਤੇ ਸਟਾਫ ਨਰਸ ਵੀ ਹੈਗੇ ਆ, ਫਾਰਮਾਸਿਸਟ ਵੀ ਹੈ। ਅਸੀਂ ਕੋਵਿਡ ਵਿੱਚ ਵੱਧ ਚੜ੍ਹ ਕੇ ਕੰਮ ਕੀਤਾ, ਸੈਂਪਲਿੰਗ ਕੀਤੀ ਹੈ, ਜਿਹੜੇ ਕੋਵਿਡ ਪੇਸ਼ੈਂਟ ਤੇ ਉਹਨਾਂ ਦਾ ਇਲਾਜ ਕੀਤਾ ਹੈ। ਸਾਡੇ ਕਈ ਸਾਥੀ ਇਸ ਮਹਾਮਾਰੀ 'ਚ ਮਰ ਵੀ ਗਏ ਹੈ, ਪਰ ਅਸੀਂ ਨਿਗੂਣੀਆਂ ਤਨਖਾਹ 'ਤੇ ਕੰਮ ਕਰ ਰਹੇ ਹੈ 10-15 ਸਾਲ ਤੋਂ। ਸਾਡੀ ਇੱਕੇ ਮੰਗ ਹੈ ਕਿ ਸਾਨੂੰ ਪੱਕਾ ਕੀਤਾ ਜਾਵੇ।
ਚੌਧਰੀ ਸਾਹਿਬ, ਕਿੰਨੇ ਸਮੇਂ ਵਾਸਤੇ ਨੈਸ਼ਨਲ ਹਾਈਵੇ ਤੁਸੀਂ ਬੰਦ ਕੀਤਾ? ਕਿਉਂਕਿ ਇਹ ਬਹੁਤ ਅਹਿਮ ਹਾਈਵੇ ਆ ਜੋ ਚੰਡੀਗੜ੍ਹ ਨੂੰ ਜੋੜਦਾ ਹੈ Ropar ਨੂੰ ਤੇ ਨਾਲ ਉਹਦੇ ਜਲੰਧਰ ਨੂੰ ਜੋੜਦਾ ਹੈ।
ਦੇਖੋ, ਜਦ ਤੱਕ ਸਾਡਾ ਕੋਈ ਸਰਕਾਰ ਦਾ ਨੁਮਾਇੰਦਾ ਸਾਡਾ ਗੱਲ ਨਹੀਂ ਕਰਦਾ, ਜਦ ਤੱਕ ਅਸੀਂ ਰੋਡ ਜਾਮ ਕਰਨਾ ਹੈ।
ਅਸੀਂ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਠੇਕੇ ਦੇ ਆਧਾਰ ਤੈਨਾਤ ਮੁਲਾਜ਼ਮ ਹਾਂ। ਪਿਛਲੇ 15-16 ਸਾਲਾਂ ਤੋਂ ਅਸੀਂ ਕੰਟੀਨਿਊ ਆਪਣੀਆਂ ਸਰਵਿਸਿਜ਼ ਜਿਹੜੀਆਂ ਦੇ ਰਹੇ ਹਾਂ ਹੈਲਥ ਡਿਪਾਰਟਮੈਂਟ ਨੂੰ। ਠੇਕਾ ਭਰਤੀ ਹੈ ਨਿਰੋਲ ਪ੍ਰੋਪਰ ਚੈਨਲ ਦੇ ਨਾਲ। ਸਰਕਾਰਾਂ ਹਰੇਕ ਵਾਰੀ ਇੱਕ ਐਕਟ ਪਾਸ ਕਰਦੀਆਂ ਨੇ ਤੇ ਲੋਲੀਪੌਪ ਦੇ ਦਿੰਦੀਆਂ ਨੇ ਕਿ ਜੀ ਤੁਹਾਨੂੰ ਪੱਕਾ ਕੀਤਾ ਜਾ ਰਿਹਾ, ਪਰ ਹਰੇਕ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਇਹ ਸਾਨੂੰ ਕਹਿ ਕੇ ਇਗਨੋਰ ਕਰ ਦਿੱਤਾ ਗਿਆ ਵੀ ਜੀ ਇਹ ਸੈਂਟਰਲੀ ਸਪਾਂਸਰਡ ਸਕੀਮ ਹੈ। ਤੇ ਮਾਨਯੋਗ ਸਿਹਤ ਮੰਤਰੀ ਪੰਜਾਬ ਜੀ ਨਾਲ ਵੀ ਸਾਡੀ ਮੀਟਿੰਗ ਬੇਸਿੱਟਾ ਹੀ ਰਹੀ। ਉਹਦੇ ਕਰਕੇ ਹੁਣ ਅਸੀਂ ਕਾਈਂਡਲੀ ਇਹੀ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਵੀ ਅਸੀਂ 16 ਤਰੀਕ ਤੋਂ ਪੈਨ ਡਾਊਨ ਕੀਤੀ ਹੋਈ ਹੈ, ਪਰ ਸਰਕਾਰ ਵੱਲੋਂ ਕੋਈ ਹਾਂ ਪੱਕੀ ਹੁੰਗਾਰਾ NHM ਮੁਲਾਜ਼ਮਾਂ ਪ੍ਰਤੀ ਆ ਨਹੀਂ ਰਿਹਾ ਗਾ।
ਕਿੰਨੇ ਸਮੇਂ ਵਾਸਤੇ ਬੰਦ ਕੀਤਾ ਰੋਡ?
ਸਰ, ਇਹ ਸਾਡੀ ਜਾਇਜ਼ ਡਿਮਾਂਡ ਹੈ ਜੀ। ਜਿੰਨੀ ਦੇਰ ਤੱਕ ਸਾਡੇ ਕੋਲ ਕੋਈ ਹਾਇਰ ਅਫੀਸ਼ੀਅਲ ਆਣ ਕੇ ਸਾਨੂੰ ਕੋਈ ਦੇ ਕੇ ਨਹੀਂ ਜਾਂਦਾ, ਤਾਂ ਸ਼ੋਰਟੀ ਨਹੀਂ ਦੇ ਕੇ ਜਾਂਦਾ, ਉਨੀ ਦੇਰ ਤੱਕ ਅਸੀਂ ਰੋਡ ਤੇ ਬੈਠੇ।
ਬਸ ਤੁਸੀਂ ਇੱਥੇ ਅੱਜ ਹਾਈਵੇ ਨੂੰ ਰੋਕਿਆ ਗਿਆ ਹੈ ਤੇ ਕਿਹੜੀ ਤੁਹਾਡੀ ਜਥੇਬੰਦੀ ਆ?
ਅਸੀਂ NRHM EMPLOYEES association ਹੈਗੀ ਹੈ ਪੂਰੇ ਪੰਜਾਬ ਸੂਬੇ ਦੀ। ਮੈਂ ਡਾਕਟਰ ਨਿਸ਼ਚਲ ਸ਼ਰਮਾ, ਬਤੌਰ ਆਯੁਰਵੈਦਿਕ ਮੈਡੀਕਲ ਅਫਸਰ। ਅਸੀਂ ਪਿਛਲੇ 11 ਸਾਲਾਂ ਤੋਂ ਠੇਕੇ ਤੇ ਕੰਮ ਕਰ ਰਹੇ ਹਾਂ ਤੇ ਹੁਣ ਪਿੱਛੇ ਸਰਕਾਰ ਨੇ ਜਿਹੜੇ 36,000 ਮੁਲਾਜ਼ਮ ਪੱਕੇ ਕਰਨੇ ਦਾ ਇੱਕ ਐਕਟ ਪਾਸ ਕੀਤਾ ਹੈ ਤੇ ਉਹਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਕੋਈ ਸਰਕਾਰ ਨੇ ਉਹਦੇ ਵਿੱਚ ਸਾਰ ਨਹੀਂ ਲਈ ਹੈ ਤੇ ਅਸੀਂ ਉਸ ਪਾਸੋਂ ਹੁਣ ਰੋਸ਼ ਆਪਣਾ ਪ੍ਰਗਟ ਕਰਦੇ ਹੋਏ ਅੱਜ ਅਸੀਂ ਇੱਥੇ ਜੋ ਹੈ ਰੋਡ ਜਾਮ ਕਰਨੇ ਦਾ ਪਲਾਨ।
ਕਿੰਨੇ ਸਮੇਂ ਦੇ ਲਈ ਇਹ ਰੋਡ ਜਾਮ ਕੀਤਾ ਜਾਏਗਾ ਸਰ ਇਹ?
ਦੇਖੋ ਜੀ, ਹਲੇ ਆਪਾਂ ਬਹੁਤਾ ਲੰਬਾ ਜਾਮ ਨਹੀਂ ਕਰਾਂਗੇ, ਅਸੀਂ 15 ਤੋਂ 20 ਮਿੰਟ, ਅੱਧੇ ਘੰਟੇ ਦਾ ਜਾਮ ਕਰਾਂਗੇ। ਤੇ ਸਾਡੀ ਆਵਾਜ਼ ਸਿਰਫ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਹੈ, ਸਾਡੀ ਮਨਸ਼ਾ ਕਿਸੇ ਨੂੰ ਤੰਗ ਕਰਨ ਦੀ ਨਹੀਂ ਹੈਗੀ ਹੈ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਜੋ ਬਣਦਾ ਹੱਕ ਹੈਗਾ ਉਹ ਸਾਨੂੰ ਦਿੱਤਾ ਜਾਵੇ ਤੇ ਸਾਨੂੰ 11 ਸਾਲਾਂ ਤੋਂ ਜੋ ਸ਼ੋਸ਼ਣ ਕੀਤਾ ਜਾ ਰਿਹਾ ਉਹ ਬੰਦ ਕੀਤਾ ਜਾਵੇ।
ਹਾਂਜੀ, ਇਹਨਾਂ ਦਾ ਜਿਹੜਾ NHM EMPLOYEE union Punjab ਵਾਲਿਆਂ ਨੇ ਇੱਥੇ ਧਰਨਾ ਲਾਇਆ ਸੀਗਾ। ਇਹਨਾਂ ਦਾ ਮੈਮੋਰੰਡਮ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ। ਉਹ ਮੈਮੋਰੰਡਮ ਲੈ ਲਿਆ। ਇਹਨੂੰ ਪ੍ਰੋਪਰ ਪ੍ਰੋਸੀਜਰ ਮੁਤਾਬਕ ਅਸੀਂ ਅੱਗੇ ਆਪਣਾ ਲੈਟਰ ਲਾ ਕੇ ਅੱਗੇ ਭੇਜਾਂਗੇ ਕਾਰਵਾਈ ਵਾਸਤੇ।
ਕੀ ਹੁਣ ਇਹ ਖੋਲ ਦੇਣਗੇ ਜੀ ਜਾਮ?
ਹਾਂ, ਹੁਣ ਜਾਮ ਇਹਨਾਂ ਨੇ ਖੋਲ੍ਹਤਾ ਹੈ ਜੀ ਤੇ ਟ੍ਰੈਫਿਕ ਜਿਹੜੀ ਹੈਗੀ ਹੈ ਚੱਲ ਪਈ ਹੈ।